ਵਾਰਡ ਨੰਬਰ 12 ਵਿੱਚ ਕਾਂਗਰਸ ਪਾਰਟੀ ਵੱਲੋਂ ਅਮਰਜੀਤ ਕੌਰ ਚੋਣ ਲੜ ਰਹੇ ਹਨ। ਉਹਨਾਂ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਲਈ ਨਵਜੀਤ ਸਿੰਘ ਚੰਨੀ ਪਹੁੰਚੇ, ਜਿਨ੍ਹਾਂ ਦਾ ਵਾਰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਨਵਜੀਤ ਸਿੰਘ ਚੰਨੀ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਓ ਤੇ ਕਾਂਗਰਸ ਪਾਰਟੀ ਦੀ ਹੀ ਗੁਰਾਇਆਂ ਵਿੱਚ ਨਗਰ ਕੌਂਸਲ ਬਣਾਓ। ਨਰਿੰਦਰ ਮਹਿਮੀ ਨੇ 21 ਦਸੰਬਰ ਨੂੰ ਪੰਜੇ ਦੇ ਚੋਣ ਨਿਸ਼ਾਨ ਤੇ ਵੋਟ ਪਾਉਣ ਦੀ ਅਪੀਲ ਕੀਤੀ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਗੁਰਾਇਆਂ ਵਾਰਡ ਨੰਬਰ 12 ਦੇ ਵਿੱਚ ਬੀਬੀ ਅਮਰਜੀਤ ਕੌਰ ਜੀ ਦੇ ਹੱਕ ਦੇ ਵਿੱਚ ਕੰਪੇਨ ਕਰਨ ਆਏ ਹਾਂ। ਅਸੀਂ ਵੋਟਰਾਂ ਨੂੰ ਇਹ ਅਪੀਲ ਕਰਨ ਆਏ ਹਾਂ ਵੀ ਜਿਹੜੀ ਮੌਜੂਦਾ ਸਰਕਾਰ ਹੈ, ਉਸ ਤੋਂ ਹਰ ਵਰਗ ਖੁਸ਼ ਨਹੀਂ ਹੈ। ਚਾਹੇ ਉਹ ਤੁਸੀਂ ਕਿਸਾਨ ਲੈ ਲਓ, ਕਿਵੇਂ ਮੰਡੀਆਂ 'ਚ ਇਸ ਵਾਰੀ ਇਹਨਾਂ ਨੇ ਰੋਲਿਆ, ਚਾਹੇ ਤੁਸੀਂ ਦੁਕਾਨਦਾਰ ਲੈ ਲਓ, ਬਿਜ਼ਨਸਮੈਨ ਲੈ ਲਓ, ਕਿਵੇਂ ਉਹਨਾਂ ਨੂੰ ਫਿਰੌਤੀਆਂ ਦੇ ਫੋਨ ਆਉਂਦੇ ਆ, ਚਾਹੇ ਆਮ ਬੰਦਾ ਸੜਕ ਤੇ ਸੁਰੱਖਿਅਤ ਨਹੀਂ ਫੀਲ ਕਰ ਸਕਦਾ। ਜੇ ਕੋਈ ਬੀਬੀ ਬਾਲੀ ਪਾਉਂਦੀ ਜਾਂਦੀ ਹੋਵੇ, ਉਹਦੇ ਬਾਲੀਆਂ ਖੋਹ ਕੇ ਚਲੇ ਜਾਂਦੇ ਆ। ਹੁਣ ਤੁਸੀਂ ਦੇਖ ਲਓ, ਆਹ ਨਾਲ ਦੇ ਵਾਰਡ ਦੇ ਵਿੱਚ ਜੀਵਨ ਦਾਸ ਜੀ ਐਕਸ ਐਮਸੀ ਹੈ, ਉਹਨਾਂ ਦੀ ਘਰ ਵਾਲੀ ਦੀ ਬਾਲੀਆਂ ਖੋਹ ਕੇ ਬੰਦਾ ਚਲੇ ਗਿਆ ਇੱਦਾਂ ਸੜਕ ਤੋਂ, ਉਹਨਾਂ ਦੇ ਘਰ ਵਾਲੀ ਦੇ ਸੱਟਾਂ ਵੀ ਆਈਆਂ। ਤੂੰ ਜਦੋਂ ਐਮਸੀ ਲੈਵਲ ਦਾ ਬੰਦਾ ਇੱਕ ਸੁਰੱਖਿਅਤ ਫੀਲ ਨਹੀਂ ਕਰ ਸਕਦਾ, ਤਾਂ ਆਮ ਬੰਦੇ ਦੇ ਕੀ ਹਾਲਾਤ ਹੋਣਗੇ? ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਸੀਂ ਕਾਂਗਰਸ ਦਾ ਸਮਾਂ ਦੇਖਿਆ, 111 ਦਿਨ ਦੇਖੇ ਹੈ, ਉਹਨੂੰ ਦੇਖਦੇ ਹੋਏ ਹਰ ਬੰਦਾ ਅੱਗੇ ਆਉਣ ਵਾਲੇ 2027 'ਚ ਕਾਂਗਰਸ ਦੀ ਸਰਕਾਰ ਦੇਖ ਰਿਹਾ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹਨਾਂ ਐਮਸੀਆਂ ਨੂੰ ਜਿਤਾਓ, ਕਿਉਂਕਿ ਇਹਨਾਂ ਦਾ 3 ਸਾਲ ਦਾ ਸਮਾਂ ਹੈ ਜਿਹੜਾ ਉਹ ਅਗਲੀ ਸਰਕਾਰ ਦੇ ਵਿੱਚ ਹੋਊਗਾ। ਤਾਂ ਜਿਵੇਂ ਪਹਿਲਾਂ ਕਾਂਗਰਸ ਪਾਰਟੀ ਨੇ ਇੱਥੇ ਪੈਸੇ ਦਿੱਤੇ ਆ ਡਿਵੈਲਪਮੈਂਟ ਵਾਸਤੇ ਗੁਰਾਇਆਂ ਦੀ, 2-3 ਸਾਲਾਂ ਦੇ ਵਿੱਚ ਤਾਂ ਆਮ ਆਦਮੀ ਨੇ 1 ਰੁਪਿਆ ਨਹੀਂ ਦਿੱਤਾ ਕਿਸੇ ਵਾਰਡ ਨੂੰ। ਤੇ ਅੱਜ ਉਹ ਕਿਹੜੇ ਮੂੰਹ ਨਾਲ ਜਾ ਕੇ ਲੋਕਾਂ ਤੋਂ ਵੋਟ ਮੰਗਣਗੇ ਜੇ ਅਗਲਾ ਪੁੱਛੇ ਵੀ 3 ਸਾਲਾਂ 'ਚ ਤੁਸੀਂ ਸਾਨੂੰ ਕੀ ਦਿੱਤਾ? ਸੋ ਅੱਜ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਕਾਂਗਰਸ ਦੇ ਕੈਂਡੀਡੇਟਸ ਨੂੰ ਸਾਨੂੰ ਜਿਤਾਓ, ਤਾਂ ਕਿ ਅਸੀਂ ਆਪਣੀ ਇੱਥੇ ਮਿਊਨਿਸਪਲ ਬਣਾਈਏ, ਜਿਹੜੇ ਅਧੂਰੇ ਕੰਮ ਹੈ ਉਹ ਅਸੀਂ ਪੂਰੇ ਕਰ ਸਕੀਏ। 2 ਸਾਲ ਤੋਂ ਮਿਊਨਿਸਪਲ ਭੰਗ ਹੋਈ ਹੋਈ ਹੈ, 2 ਸਾਲਾਂ ਦੇ ਵਿੱਚ ਇਹਨਾਂ ਤੋਂ ਇਲੈਕਸ਼ਨ ਨਹੀਂ ਕਰਾਈ ਗਈ। ਹਾਲਾਤ ਤਾਂ ਦੇਖ ਲਓ, ਕੰਮ ਤਾਂ ਇਹ ਕੀ ਕਰਾਉਣਗੇ? ਸੋ ਮੈਂ ਸਾਰੇ ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਕਾਂਗਰਸ ਦੇ ਕੈਂਡੀਡੇਟਸ ਨੂੰ ਜਿਤਾਓ ਤੇ ਇੱਥੇ ਗੁਰਾਇਆਂ ਦੀ ਡਿਵੈਲਪਮੈਂਟ ਵਾਸਤੇ ਕਾਂਗਰਸ ਦੀ ਮਿਊਨਿਸਪਲ ਬਣਾਓ।
ਕਾਂਗਰਸ ਕਮੇਟੀ ਦੇ ਧੰਨਵਾਦ ਹਾਂ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ। ਬੀਬੀ ਅਮਰਜੀਤ ਕੌਰ ਜੀ, ਜੋ ਇੱਕ ਬਹੁਤ ਹੀ ਵਧੀਆ ਲੀਡਰ ਹਨ, ਤੇ ਅਸੀਂ ਧੰਨਵਾਦ ਕਰਦੇ ਹਾਂ ਚੰਨੀ ਸਾਹਿਬ ਦੇ, ਦੁੱਗਲ ਸਾਹਿਬ ਦੇ, ਸੰਧੂ ਸਾਹਿਬ, ਸਾਡੇ ਹੋਰ ਮਹੱਲਾ ਨਿਵਾਸੀ ਜਿਨ੍ਹਾਂ ਨੇ ਇਹਨਾਂ ਨੂੰ ਟਿਕਟ ਦਿੱਤੀ ਆ। ਤੇ ਉਹਦੇ ਵਿੱਚ ਅਸੀਂ ਮਹੱਲੇ ਵੱਲੋਂ ਅਪੀਲ ਕਰਦੇ ਹਾਂ, ਕਾਂਗਰਸ ਪਾਰਟੀ ਨੂੰ ਵੀ ਦੱਸਦੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਦੇ ਕੇ ਕਾਂਗਰਸ ਦੀ ਝੋਲੀ ਦੇ ਵਿੱਚ ਇਹ ਸੀਟ ਪਾਵਾਂਗੇ।
ਤੇ ਤੁਹਾਨੂੰ ਪਤਾ ਹੀ ਆ, ਮੌਜੂਦਾ 7 ਸਾਲ ਹੋ ਗਏ ਐਮਸੀ ਬਣਿਆ ਨੂੰ ਉਹਨਾਂ ਨੂੰ, ਤੇ ਮਹੱਲੇ ਵਿੱਚ ਇੱਕ ਵੀ ਇੱਟ ਨਹੀਂ ਲੱਗੀ ਹਜੇ। ਚੌਧਰੀ ਸਾਹਿਬ ਨੇ ਗ੍ਰਾਂਟ ਦਿੱਤੀ ਸੀਗੀ ਤੇ ਉਨਾ ਹੀ ਕੰਮ ਹੋਇਆ, ਇਹਦੇ ਵਿੱਚ ਕੋਈ ਪਲਾਸਟਰ ਨਹੀਂ, ਕੋਈ ਚੀਜ਼ ਨਹੀਂ ਹੈਗੀ। ਮਹੱਲਾ ਨਿਵਾਸੀ ਇਸ ਗੱਲੋਂ ਪਰੇਸ਼ਾਨ ਵਾ ਕਿ ਉਹ ਸਿਰਫ ਇੱਕ ਮੋਹਰ ਲਾਉਣ ਲਈ ਐਮਸੀ ਦਾ ਰਿਹਾ, ਕੋਈ ਮਹੱਲੇ ਦਾ ਨਿਕਾਸ ਨਹੀਂ ਕੀਤਾ, ਕੋਈ ਕਿਤੇ ਗਲੀਆਂ ਨਾਲੀਆਂ ਜਾਂ ਕੋਈ ਹੋਰ ਕੋਈ ਕੁਝ ਵੀ ਨਹੀਂ ਕੀਤਾ। ਮਹੱਲੇ ਨਿਵਾਸੀ ਨੂੰ ਪਤਾ ਆ, ਸਾਰਿਆਂ ਨੇ ਰਲ ਕੇ, ਇਹ ਨਹੀਂ ਹੈਗਾ ਵੀ ਉਹ ਵੈਸੇ ਹੀ ਇਹਨਾਂ ਨੂੰ ਟਿਕਟ ਦੇ ਦਿੱਤੀ ਆ, ਮਹੱਲਾ ਨਿਵਾਸੀ ਸਾਰਿਆਂ ਨੇ ਰਲ ਕੇ ਤੇ ਇਹਨਾਂ ਨੂੰ ਟਿਕਟ ਦਿੱਤੀ ਆ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ। ਉਹਨਾਂ ਨੇ ਮੌਜੂਦਾ ਐਮਸੀ ਦੇਖ ਲਿਆ ਆ ਕਿ ਅਸੀਂ ਕਾਂਗਰਸ ਪਾਰਟੀ ਨੂੰ ਇਹ ਸਮਰਥਨ ਦਵਾਉਂਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਅਮਰਜੀਤ ਕੌਰ ਨੂੰ ਜਿਤਾਵਾਂਗੇ। ਧੰਨਵਾਦ।